ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਦੀਪ ਬੁਟੀਕ ਚੈਨਲ। ਸਾਡਾ ਬੁਟੀਕ ਹੈਗਾ Nurpur Bedi ਵਿਖੇ, ਆਸਥਾ ਹਸਪੀਟਲ ਦੇ ਸਾਹਮਣੇ ਮਾਰਕੀਟ ਦੇ ਵਿੱਚ ਹੈ। ਤੇ ਤੁਸੀਂ ਦੇਖ ਰਹੇ ਹੋ ਸਾਡੇ ਹੁਣ ਸੂਟ ਸੋਹਣੇ ਸੋਹਣੇ, ਆਲ ਓਵਰ ਸੂਟ ਹੈ ਤੇ ਵਿਦ ਦੁਪੱਟਾ, ਸ਼ਿਫੋਨ ਦਾ ਦੁਪੱਟਾ ਹੈ, ਖੁੱਲਾ ਡੁੱਲਾ ਦੁਪੱਟਾ ਹੈ। ਕਲਰ ਇਹਦੇ ਵਿੱਚ ਚਾਰ ਹੈ ਤੇ ਪ੍ਰਿੰਟ ਦੋ ਹੈ। ਆਹ ਦੇਖ ਲਓ, ਕਿੰਨਾ ਖਿਲਿਆ ਖਿਲਿਆ ਪ੍ਰਿੰਟ ਹੈ। ਰੰਗ ਕਰੀਏ ਤਾਂ ਬਹੁਤ ਸੋਹਣਾ ਹੈ ਰੰਗ, ਦੇਖ ਲਓ। ਬਾਕੀ ਬਹੁਤ ਸੋਹਣਾ ਸੂਟ ਹੈ। ਕੱਪੜਾ ਤਾਂ ਫਾਈਨ ਹੀ ਹੈ ਇਹ, ਅੱਧਿਆਂ ਨੂੰ ਤਾਂ ਪਤਾ ਲੱਗ ਗਿਆ ਵਾ ਕਿ ਇਹ ਬਹੁਤ ਲੋਕਾਂ ਦੀ ਡਿਮਾਂਡ ਹੈ ਸੂਟ। ਜਿਹਨੇ ਪਾ ਕੇ ਦੇਖਿਆ ਵਾ, ਉਹਨਾਂ ਨੇ ਆਪਣੀ ਫੀਲਿੰਗ ਦੱਸੀ ਕਿ ਬਹੁਤ ਸੋਹਣਾ ਹੈ।
ਦੁਪੱਟੇ ਖੁੱਲੇ ਡੁੱਲੇ।
ਦੁਪੱਟੇ ਵੀ ਬਿਲਕੁਲ ਖੁੱਲੇ ਡੁੱਲੇ ਆ। ਉਹ ਨਹੀਂ ਕਿ 400-500 ਵਾਲੇ ਸੂਟ ਨਾਲ ਵੀ ਪਿਓਰ ਦਾ ਦੁਪੱਟਾ ਲਾਇਆ ਹੁੰਦਾ, ਉਸ ਤਰ੍ਹਾਂ ਦਾ ਨਹੀਂ ਹੈਗਾ। ਬਹੁਤ ਸੋਹਣਾ ਖੁੱਲਾ ਦੁਪੱਟਾ ਹੈ। ਤੇ ਕਲਰ ਇਹਦੇ ਵਿੱਚ, ਟਾਈਮ ਬਹੁਤ ਲੰਬੀ ਵੀਡੀਓ ਹੋ ਜਾਂਦੀ, ਇਸ ਕਰਕੇ ਤੁਹਾਨੂੰ ਮੈਂ ਕਲਰ ਫਟਾਫਟ ਦਿਖਾ ਦਿੰਨੀ। ਆਹ ਦੇਖ ਲਓ।
ਆਹ ਦੁਪੱਟਾ ਦਿਖਾ ਪਹਿਲਾਂ।
ਹਾਂਜੀ, ਦੁਪੱਟਾ ਦੇਖ ਲਓ, ਫੋਰ ਸਾਈਡ ਬਾਰਡਰ ਹੈ ਇਹਦਾ ਜੀ। ਤੇ ਫਲਾਰ ਹੈ ਬਹੁਤ ਸੋਹਣੇ। ਤੇ ਸੂਟ ਵੀ ਦੇਖ ਲਓ।
ਇਹ ਚ ਕਲਰ।
ਹਾਂਜੀ, ਕਲਰ ਦੇਖ ਲਓ। ਦੂਜਾ ਕਲਰ ਇਹ ਵਾਲਾ ਹੈ। ਇੱਕ ਤਾਂ ਰੰਗ ਥੋੜੇ ਮਿਕਸਚਰ ਕਰ ਕਰਕੇ ਬਣਦੇ ਆ ਕਿ ਹੁਣ ਇਹਨਾਂ ਦੇ ਨਾਂ ਨੂੰ ਯਾਦ ਨਹੀਂ ਹੋ ਰਹੇ ਹੈ ਕਿਆ ਇਹਨਾਂ ਦੇ ਨਾਂ, ਪਰ ਰੰਗ ਬਹੁਤ ਸੋਹਣੇ ਆ।
ਪ੍ਰਿੰਟ ਤੁਸੀਂ ਦੇਖ ਲਿਆ ਨਾ ਸਾਰੇ।
ਹਾਂਜੀ, ਪ੍ਰਿੰਟ ਹੋਈ ਹੈ ਤੇ ਰੰਗ ਥੋੜਾ ਜਿਹਾ ਨਾ ਹੀ ਬਲੈਕਿਸ਼ ਹੈ, ਨਾ ਹੀ ਗ੍ਰੇ ਹੈ।
950।
ਹਾਂਜੀ, 950 ਦਾ ਸੂਟ ਹੈ ਇਹ ਤੇ ਕਲਰ ਬਹੁਤ ਸੋਹਣੇ ਹੈ। ਠੀਕ ਹੈ, ਇਹਦੇ ਚ ਇੱਕ ਹੋਰ ਪ੍ਰਿੰਟ ਹੈ, ਉਹ ਵੀ ਦਿਖਾ ਦਿਓ। ਫਟਾਫਟ ਕਰੋ। ਹਾਂਜੀ, ਬਹੁਤ ਸੋਹਣੇ ਸੂਟ ਹੈ, ਬਹੁਤ ਸੋਹਣੇ ਰੰਗ ਹੈ, ਬਹੁਤ ਸੋਹਣੇ ਪ੍ਰਿੰਟ ਹੈ। ਹੁਣ ਨਹੀਂ ਕਹਿਣਾ ਕਿ ਡਿਮਾਂਡ ਕਰੋ, ਹੁਣ ਤੁਸੀਂ ਆਪੇ ਦੇਖ ਲਓ ਕਿਆ ਕਰਨਾ ਤੁਸੀਂ। ਨੈਕਸਟ ਦਿਖਾ ਦਿਓ, ਇੱਕ ਹੋਰ ਡਿਜ਼ਾਈਨ ਹੈ ਇਹਦੇ ਵਿੱਚ, ਉਹ ਵੀ ਦੇਖ ਲਓ। ਪ੍ਰਾਈਸ ਸੇਮ ਹੈ, ਕੱਪੜਾ ਸੇਮ ਹੈ, ਬਸ ਡਿਜ਼ਾਈਨ ਥੋੜਾ ਡਿਫਰੈਂਟ ਹੈ। ਬਾਕੀ ਇਹ ਸਾਰੇ ਡਿਜੀਟਲ ਪ੍ਰਿੰਟ ਹੈ।
ਕਲਰ ਦੇਖੋ, ਇਹਦੇ 'ਚ ਡਿਜ਼ਾਈਨ ਬਹੁਤ ਸੋਹਣਾ ਹੈ, ਵਧੀਆ ਲੈਸ ਵਰਕ ਕਰਕੇ ਬਹੁਤ ਸੋਹਣਾ ਸੂਟ ਬਣਨਾ। ਸਿੰਗਲ ਸਿੰਗਲ ਸੂਟ ਹੈ ਕਿ ਹਾਂ, ਸਿੰਗਲ ਸੂਟ ਹੈ ਇਹ, ਇੱਕ ਰੰਗ ਦਾ ਇੱਕ ਹੀ ਸੂਟ ਹੈ ਸਿਰਫ।
ਸਿੰਗਲ ਸਿੰਗਲ ਸੂਟ
ਠੀਕ ਹੈ, ਹੁਣ ਇਹਦੇ 'ਚ ਚਾਰ ਕਲਰ ਹੈ, ਬਸ ਚਾਰ ਹੀ ਸੂਟ ਹੈ। ਦੇਖ ਲਓ ਕਿੰਨਾ ਸੋਹਣਾ ਪ੍ਰਿੰਟ ਹੈ, ਕਲਾਉਡੀ ਕਲਾਉਡੀ ਜਿਹਾ ਨਹੀਂ ਹੁੰਦਾ ਉਹ ਵਾਲਾ ਇਹ। ਉਹ ਦੁਪੱਟਾ ਵੀ ਬਹੁਤ ਸੋਹਣਾ ਹੈ। ਲੈ ਕੇ ਦੱਸ ਦੋ ਉੱਪਰ ਕਿ ਖੁੱਲਾ ਡੁੱਲਾ ਪਤਾ ਲੱਗ ਜਾਣਾ ਵੀ ਬੁਟੀਕ ਵਾਲੀਆਂ ਵੀ ਹੈਲਦੀ ਹੋਈ ਹੈ। ਆਹ ਦੇਖ ਲਓ, ਦੁਪੱਟੇ ਦਾ ਕਲਰ ਕੰਟਰਾਸਟ ਵੀ ਬਹੁਤ ਸੋਹਣਾ ਹੈ। ਹੁਣ ਮੈਂ ਕਿਆ ਕਰਾਂ ਕਿ ਤੁਸੀਂ ਕਹਿਣਾ ਗੱਲ ਇੱਕੋ ਹੀ ਬੋਲਦੇ ਰਹਿੰਦੇ, ਪਰ ਹੈ ਇਹ ਸੱਚ ਗੱਲ ਹੈ ਕਿ ਕਲਰ ਕੰਟਰਾਸਟ ਔਰ ਖੁੱਲਾ ਡੁੱਲਾ ਹੈ।
ਖੁੱਲਾ ਡੁੱਲਾ ਹੈ।
ਠੀਕ ਹੈ, ਚਲੋ ਅਸੀਂ ਹੁਣ ਕਲਰ ਵੀ ਬਹੁਤ ਸੋਹਣਾ ਹੈ। ਜਿਹੜਾ ਇੱਕ ਵਾਰੀ ਲਊਂਗਾ ਨਾ, ਬਾਰ-ਬਾਰ ਮੰਗੂਗਾ, ਉਹਨਾਂ ਦੀ ਪੂਰੀ ਰਿਸ਼ਤੇਦਾਰੀ ਮੰਗੂ ਇਹੀ ਸੂਟ। ਬਹੁਤ ਸੋਹਣੇ ਹੈ ਇਹ ਕਲਰ, ਬਹੁਤ ਸੋਹਣੇ ਹੈ।
ਕਲਰ
ਰਹਿਣ ਦੋ, ਖੋਲਣੇ ਦੇ ਅੱਧੀ ਦਿਖਦੇ ਹੀ ਹੈ। ਠੀਕ ਹੈ, ਹਾਂ ਬਸ ਇਹ ਸਾਰੇ ਟਾਈ ਐਂਡ ਡਾਈ ਜਿਹੀ ਹੀ ਹੈ।
ਮਤਲਬ ਕਿ ਇੱਦੀ ਹੋਈ ਹੈ ਟਾਈ ਐਂਡ,
ਔਰ ਕਲਰ ਦੇਖ ਲਓ, ਬਹੁਤ ਸੋਹਣੇ ਕਲਰ ਹੈ ਸਾਰੇ ਕਲਰ, ਮੈਂ ਕੋਈ ਵੀ ਆਰਡਰ ਕਰ ਸਕਦਾ, ਸਾਰੇ ਕਲਰ ਸੋਹਣੇ ਹੈ।
ਪਰ ਹੈ ਸਿੰਗਲ ਸਿੰਗਲ ਸੂਟ।
ਹੈ ਸਿੰਗਲ ਸਿੰਗਲ ਸੂਟ ਹੈ। ਠੀਕ ਹੈ, ਚੁਆਇਸ ਤੁਹਾਡੀ ਹੈ, ਕਲਰ ਸਾਰੇ ਹੀ ਵਧੀਆ ਹੈ, ਕੋਈ ਐ ਨਹੀਂ ਹੈਗਾ ਕਿ ਇਹ ਰੰਗ ਨਹੀਂ ਇੱਦਾਂ, ਸਭ ਵਧੀਆ ਹੈ, ਜਚੂਗੇ ਸਾਰਿਆਂ ਤੇ। ਠੀਕ ਹੈ, ਨੈਕਸਟ ਇੱਕ ਹੁਣ ਬਰਬਰੀ ਦੀ ਡਿਮਾਂਡ ਹੈ ਸਾਡੇ ਕੋਲ ਆਈ ਵੀ, ਉਹ ਦਿਖਾ ਦਿੰਦੇ। ਤੇ ਇਹ ਟੈਬੀ ਹੈ, ਟੈਬੀ ਵੀ ਦਿਖਾ ਦਿਓ।
ਇਹ ਬਰਬਰੀ ਨਹੀਂ, ਇਹ ਤਾਂ
ਹਾਂਜੀ, ਇਹਦੀ ਇਹ ਟੈਬੀ ਦੂਸਰੀ ਹੈ, ਇੱਕ ਟੈਬੀ ਦੂਸਰੀ ਸੀ, ਉਹ ਥੋੜੀ ਉਹਨਾਂ ਦੀ ਠੀਕ ਨਹੀਂ ਸੀ। ਆਹ ਵਾਲੀ ਟੈਬੀ ਬਿਲਕੁਲ ਖਿੱਚ ਖਿੱਚ ਕੇ ਦੇਖੀ ਅਸੀਂ ਪੂਰੀ, ਕੋਈ ਜਾ ਨਹੀਂ ਰਿਹਾ ਕੱਪੜਾ।
ਕਲਰ ਸਾਰੇ ਸੋਹਣੇ ਆ ਨਾ ਵਿੱਚ।
ਹਾਂ, ਕਲਰ ਇਹਦੇ ਵੀ ਸਾਰੇ ਵਧੀਆ ਹੈ, ਚਾਰ ਕਲਰ ਹੈ ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ ਤੇ ਪਾਇਆ ਵਾ ਇਦਾਂ ਦਾ ਲੱਗੂਗਾ, ਨਾਲ ਦੁਪੱਟੇ ਆ। ਇੱਕ ਫੋਟੋ ਖਿੱਚੀ ਨਾ ਉਹ।
ਆਫ ਵਾਈਟ ਲੈਣਾ, ਆਫ ਵਾਈਟ ਲੈ ਲਿਓ ਜਿਹੜਾ ਲੈਣਾ।
ਹਾਂਜੀ, ਆਫ ਵਾਈਟ ਹੈ ਤੇ ਥੋੜਾ ਗ੍ਰੇ ਹੈ, ਆਹ ਵਾਲਾ ਇੱਕ ਮੈਚਿੰਗ ਸੂਟ ਹੈ, ਥੋੜਾ ਇਹਨਾਂ 'ਚ ਵਰਕ ਵੀ ਹੈਗਾ। ਹਾਂਜੀ, ਪ੍ਰਾਈਸ ਦੀ ਗੱਲ ਕਰੀਏ ਤਾਂ 1500 ਇਹਦਾ ਪ੍ਰਾਈਸ ਹੈ। ਹਾਂ, ਇੱਦਾਂ ਦੇ ਥੋੜਾ ਥੋੜਾ ਪਾਰਟੀ ਵੇਅਰ ਸੂਟ ਹੈ। ਦੁਪੱਟਾ ਖੋਲ ਕੇ ਦੱਸ ਦਿਓ।
ਦੁਪੱਟਾ ਬਹੁਤ ਸੋਹਣਾ।
ਅਸੀਂ ਖੁਦ ਵੀ ਨਹੀਂ ਕੋਈ ਕੰਪਲੀਟ ਵਾਲਾ ਸੂਟ ਲੈਣਾ ਚਾਹੁੰਦੇ, ਹੁਣ ਥੋੜੀ ਥੋੜੀ ਸਾਨੂੰ ਹੁਣ ਪੈ ਗਏ ਤਾਂ ਨੌਲੇਜ ਹੋ ਗਈ ਕੱਪੜੇ ਦੀ ਕਿ ਹੁਣ ਅਸੀਂ ਖਿੱਚ ਖਿੱਚ ਕੇ ਲਿਆ ਰਹੇ ਪੂਰਾ, ਕਿਉਂਕਿ ਇਹਦੇ 'ਚ ਬਹੁਤ ਜ਼ਿਆਦਾ ਉਹ ਹੈ ਨਹੀਂ, ਕੱਪੜਾ ਬਹੁਤ ਫਾਈਨ ਹੈ, ਤੁਸੀਂ ਲੈ ਸਕਦੇ ਹੋ। ਠੀਕ ਹੈ,
ਔਰ ਗਰਮੀ ਦਾ
ਕਲਰ ਕੰਟਰਾਸਟ ਬਹੁਤ ਵਧੀਆ ਇਹਦੇ ਵਿੱਚ, ਦੇਖ ਲਓ, ਬਹੁਤ ਵਧੀਆ ਲੱਗਦੇ ਸਾਰੇ, ਉਗੜੇ ਹੋਏ ਜਿਹੇ ਰੰਗ ਹੈ ਪੂਰੇ, ਕਲਰਫੁਲ ਸੂਟ ਹੈ। ਮਸਲੀਨ ਦਾ ਇਹਦੇ ਨਾਲ ਬਾਟਮ ਹੈ ਇਹਦੀ।
ਬਾਟਮ।
ਰੰਗ ਵੀ ਪਿਆਰੇ ਹੈ ਸਾਰੇ।
ਰੰਗ ਸਾਰੇ ਪਿਆਰੇ ਆ ਇਹਦੇ। ਆਫ ਵਾਈਟ।
ਹਾਂਜੀ, ਆਫ ਵਾਈਟ ਵੀ ਬਹੁਤ ਸੋਹਣਾ ਹੈ।
ਫੋਟੋ ਦੇ।
ਹਾਂਜੀ, ਇਹ ਫੋਟੋ ਦੇਖ ਲਓ, ਇੱਦਾਂ ਦੇ ਬਣਨਗੇ ਸਾਰੇ ਸੂਟ। ਇੱਦਾਂ ਦੇ ਦੁਪੱਟੇ, ਆਹ ਵਾਲਾ ਰੰਗ ਹੈ ਇੱਕ, ਆਹ ਵਾਲਾ ਰੰਗ ਹੈ।
ਛੋਟੇ।
ਹੁਣ ਇੱਕ ਬਰਬਰੀ ਦੇਖ ਲਓ। ਕੋਟਾ ਵੀ ਹੈਗਾ ਇਹ।
ਬਰਬਰੀ ਨਹੀਂ ਹੈਗੀ ਇਹ, ਇਹ ਦੂਸਰੇ ਬਰਬਰੀ ਵਾਲੇ ਦੂਸਰੇ ਆ।
ਅੱਛਾ, ਠੀਕ ਹੈ, ਜੋਰਜੱਟ। ਹਾਂਜੀ, ਇਹ ਵੀ ਕਲਰ ਵਿਸਕੋਸ ਜੋਰਜੱਟ ਤੇ।
ਵਿਸਕੋਸ ਜੋਰਜੱਟ।
ਹਾਂਜੀ।